ਫਤਿਹਗੜ੍ਹ ਸਾਹਿਬ ਦੇ ਸਰਹਿੰਦ ਕੋਲੋਂ ਲੰਘਦੀ ਭਾਖੜਾ ਨਹਿਰ ਵਿੱਚ ਇੱਕ ਕਾਰ ਜਾ ਡਿੱਗੀ। ਇਹ ਹਾਦਸਾ ਸਰਹਿੰਦ ਫਲੋਟਿੰਗ ਨੇੜੇ ਵਾਪਰਿਆ, ਜਿਸ ਤੋਂ ਬਾਅਦ ਗੋਤਾਖੋਰਾਂ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਕਾਰ ਦਾ ਪਤਾ ਲੱਗ ਗਿਆ ਹੈ, ਪਰ ਹਜੇ ਤੱਕ ਡਰਾਈਵਰ ਦਾ ਕੋਈ ਸੁਰਾਗ ਨਹੀਂ ਮਿਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਮੰਡੀ ਗੋਬਿੰਦਗੜ੍ਹ ਦਾ ਇੱਕ ਵਿਅਕਤੀ ਆਪਣੀ ਕਾਰ ਸਮੇਤ ਭਾਖੜਾ ਨਹਿਰ ਵਿੱਚ ਡਿੱਗ ਗਿਆ। ਇਹ ਵਿਅਕਤੀ ਕਾਰ ਨੂੰ ਫਲੋਟਿੰਗ ਨੇੜੇ ਕੱਚੀ ਸੜਕ ਤੋਂ ਕਿਉਂ ਲੈ ਕੇ ਆਇਆ ਅਤੇ ਕਾਰ ਕਿਵੇਂ ਨਹਿਰ ਵਿੱਚ ਡਿੱਗੀ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਕਾਰ ਪਾਣੀ ਦੇ ਤੇਜ਼ ਵਹਾਅ ਵਿੱਚ ਕਰੀਬ 3 ਕਿਲੋਮੀਟਰ ਦੂਰ ਜਾ ਚੁੱਕੀ ਸੀ, ਜਿਸ ਨੂੰ ਗੋਤਾਖੋਰਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ। ਜਿਸ ਨੂੰ ਗੋਤਾਖੋਰਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ। ਫਤਿਹਗੜ੍ਹ ਸਾਹਿਬ ਦੇ ਡੀਐਸਪੀ ਸੁਖਨਾਜ ਸਿੰਘ ਨੇ ਕਿਹਾ ਕਿ ਇਹ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
अस्सलाम। जिस तरीके से आपको पता है कि रात एक है ना कार गिर गई थी, होंडाई वालों की है ये, सरहिंद रेस्टोरेंट फ्लोटिंग से गिरी थी, जहां से थोड़े दिन पहले एक बस गिरी थी, उसी जगह ये भी आ गई। तकरीबन 2-2.5 किलोमीटर दूर ये गाड़ी आ गई है। ये थोड़ा हेड है यहाँ पे, एक जा रही है दिल्ली की साइड और एक जा रही है उधर अपना राजस्थान की साइड। तो यहाँ पर आके गाड़ी रुकी है। अभी देखते जाके इंशाल्लाह किस तरह का माहौल होगा, किस तरह से होगा। आप वीडियो के अंत तक बने रहिए।
ਸੀ ਨਹਿਰ ਦੇ ਵਿੱਚ ਗੱਡੀ ਗਿਰੀ।
ਸਾਨੂੰ ਜੀ ਅੱਜ 10 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਰੇ ਸੌਂਡਾ ਹੈੱਡ ਹੈ ਕਨਾਲ ਤੇ ਨਾ, ਉੱਥੇ ਹੈੱਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ ਗੱਡੀ ਸੀਗੀ। ਤਾਂ ਅਸੀਂ ਫਿਰ ਉੱਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ। ਹੁੰਡਾਈ ਵੈਨਿਊ ਹੈ white colour the. In the mean time ਜਿਨ੍ਹਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਦੇ, 35 ਕੁ ਸਾਲ ਦੇ। ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗ ਗਈ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ ਤੇ ਗੱਡੀ ਵੈਸੇ ਗੇਅਰ 'ਚ ਹੈ ਤੇ ਮਤਲਬ ਚਲਾ ਕੇ ਐਂ ਲੱਗਦਾ ਜਿਵੇਂ ਚਲਾ ਕੇ ਅੰਦਰ ਨਹਿਰ 'ਚ ਲੈ ਗਏ ਹੁੰਦੇ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਆ ਗੱਡੀ ਦੇ ਵਿੱਚ ਜੀ?
ਦੇਖੋ, ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਇਕੱਲੇ, ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਇਕੱਲੇ ਹੀ ਸੀਗੇ।
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਹਾਂਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ ਜੀ, ਹਾਲੇ ਕੋਈ ਇਹੋ ਜਿਹੀ ਗੱਲ ਨਹੀਂ। ਹਾਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ। ਅਸੀਂ ਉਹ ਦੇਖ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸਾਰੀਆਂ ਦੇਖਣ।
ਅਤੇ ਗੋਤਾਖੋਰਾਂ ਵੱਲੋਂ ਹਜੇ ਬਾਕੀ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਉਹ ਗੋਤਾਖੋਰਾਂ ਨੇ ਜੀ, ਦੇਖੋ ਜੇ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ, ਤਾਂ ਉਹ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ ਉਹਨਾਂ ਦੇ ਅੱਗੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਜੇ ਕਿਤੇ ਕੋਈ ਬਾਡੀ ਸਰਫੇਸ ਹੁੰਦੀ ਹੈ।
ਕੰਮ ਕੀ ਕਰਦਾ ਸੀ?
ਕੀ ਕੰਮ
ਅਸੀਂ ਵੀ ਸਾਰੇ ਥਾਣਿਆਂ 'ਚ, ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਆ, ਉਹਨਾਂ 'ਚ ਮੈਸੇਜ ਲਾ ਰਹੇ ਹਾਂ ਜੇ ਕੋਈ।
ਸਰ, ਕੀ ਕੰਮ ਕਾਰ ਸੀ ਇਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ, ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਮੋਟਾ ਕਰਦੇ ਸੀ ਸਕ੍ਰੈਪ ਦਾ, ਜੋ ਹਾਲੇ ਤੱਕ ਇਨੀਸ਼ੀਅਲ ਪਤਾ ਚੱਲਿਆ। Thank you.